ਯਾਰ ਦਾੜੀ ਬੜੀ ਔਖੀ ਸੈੱਟ ਹੁੰਦੀ ਆ ਨਾ, ਮੁੜ ਕੇ ਸਾਰੀ ਦਿਹਾੜੀ ਇੱਥੇ ਨਾ ਬੜਾ ਕੰਮ ਕਸਪਾਇਆ। ਤੂੰ ਲੰਮੇ ਹੀ ਪਈ ਰਿਹਾ ਕਰ ਜਦੋਂ ਵੇਖ ਲਾ ਤੈਨੂੰ।
ਨਾ ਮੈਂ ਚਾਰ ਨੂੰ ਲੰਮੇ ਪਈ ਆ, ਤੁਹਾਨੂੰ ਵੀ ਤੇ ਪਤਾ ਹੀ ਜੇ ਰਾਤੀ ਥੱਬਾ ਮੈਨੂੰ ਦਵਾਈਆਂ ਦਾ ਤੁਸੀਂ ਦਵਾ ਕੇ ਲਿਆਏ।
ਤੇ ਰਾਤੀ ਦਵਾਈ ਦਵਾ ਕੇ ਲਿਆਇਆ, ਹੁਣ ਤੇ ਉੱਠ ਪਾ ਖਾ ਕੇ ਦਵਾਈ। ਕੋਈ ਬੰਦਾ ਕੋਈ ਪੁੱਛਦਾ ਵਾ, ਸਵੇਰੇ ਮੈਂ ਡਿਊਟੀ ਤੇ ਜਾਣਾ ਵਾ, ਕੋਈ ਬੰਦਾ ਪੁੱਛਦਾ ਕੋਈ ਸਮਾਨ ਚਾਹੀਦਾ ਤੁਹਾਨੂੰ, ਰੋਟੀ ਪਾਣੀ ਤੁਸੀਂ ਖੜਨਾ ਕਿ ਨਹੀਂ ਖੜਨਾ?
ਮਨੀ ਤੁਸੀਂ ਮੇਰੇ ਹੀ ਦੁਆਲੇ ਕਿਉਂ ਹੋਏ ਰਹਿੰਦੇ? ਸੁੱਖ ਨੇ ਟਿਫਨ ਪੈਕ ਕਰ ਤੇ ਦਿੱਤਾ ਵਾ।
ਸੁੱਖ ਨੇ ਤੇ ਟਿਫਨ ਚਾਹੀਦੇ ਪੈਕ ਕਰਨੇ ਹੀ ਕਰਨੇ ਆ। ਸੁੱਖ ਟਿਫਨ ਪੈਕ ਕਰੇ, ਸੁੱਖ ਮੇਰੇ ਕੱਪੜੇ ਧੋਵੇ, ਸੁੱਖ ਮੇਰੇ ਪ੍ਰੈਸ ਕਰੇ, ਸੁੱਖ ਰੱਖੇ ਕੱਪੜੇ ਕਿੱਥੇ ਰੱਖਣੇ ਕਿੱਥੇ ਨਹੀਂ ਕਰਨੇ, ਤੈਨੂੰ ਕੋਈ ਮਤਲਬ ਨਹੀਂ ਹੈਗਾ। ਬਟੂਆ ਕਿੱਥੇ ਮੇਰਾ ਸਵੇਰ ਦਾ?
ਇੱਥੇ ਰੈਕ 'ਚ ਪਿਆ ਹੋਣਾ, ਵੇਖ ਲਓ। ਐ ਕੰਮ ਸੱਸਾਂ ਲੜਦੀਆਂ ਹੁੰਦੀਆਂ ਤੇ ਸੱਸ ਮੇਰੀ ਇੰਨਾ ਪਿਆਰ ਕਰਦੀ ਮੇਰੇ ਨਾਲ, ਮਾਵਾਂ ਵਾਂਗਣਾ ਰਹਿੰਦੀ।
ਬਹੁਤ ਬਹੁਤ
ਤੁਸੀਂ ਮੇਰੇ ਨਾਲ ਚੌਵੀ ਘੰਟੇ ਤੂੰ ਤੂੰ ਮੈਂ ਮੈਂ ਹੀ ਕਰਦੇ ਰਿਹਾ ਕਰੋ।
ਉਹ ਤੂੰ ਤੂੰ ਮੈਂ ਮੈਂ ਕਰਦੇ, ਕੋਈ ਬੰਦੇ ਜਨਾਨੀ ਦੀ ਕੋਈ ਸੌ ਗੱਲਬਾਤ ਹੁੰਦੀ ਆ, ਬੰਦਾ ਉੱਠ ਕੇ ਗੱਲਬਾਤ ਕਰਦਾ ਵਾ, ਪੁੱਛਦਾ ਵਾ ਤੁਸੀਂ ਜਾਣਾ ਵਾ, ਲਿਆਓ ਮੈਂ ਤੁਹਾਨੂੰ ਪੈਕ ਕਰਕੇ ਦੇਵਾਂ, ਰੋਟੀ ਪੈਕ ਕਰਕੇ ਦੇਵਾਂ ਵਧੀਆ ਕਰਕੇ ਤੁਹਾਨੂੰ।
ਉਹ ਤੇ ਮੰਮੀ ਚੰਗੇ ਆ ਤੇ ਜਿਹੜਾ ਮੇਰਾ ਟਾਈਮ ਨਿਕਲੀ ਜਾਣ ਡਿਆ, ਤੁਹਾਡੇ ਵਰਗਿਆਂ ਤੇ ਹੁਣ ਨੂੰ ਘਰੋਂ ਕੱਢੀ ਹੋਣਾ ਸੀ ਮੈਨੂੰ। ਤੁਹਾਨੂੰ ਚੀਜ਼ ਕਿਹੜੀ ਨਹੀਂ ਮਿਲਦੀ, ਥਾਂ ਥਾਂ ਤੁਹਾਡੀ ਧਰੀ ਤੇ ਹੁੰਦੀ ਸੁੱਖ ਨੇ। ਟਿਫਨ ਉਹਨੇ ਪੈਕ ਕੀਤਾ ਵਾ ਤੇ ਲੈ ਲਓ ਬਾਹਰੋਂ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਮੈਂ ਲੈ ਲੈਣਾ ਸੁੱਖ ਨੂੰ।
ਦਵਾਈ ਖਾ ਕੇ ਤੇ ਉਤਰਾ ਮੇਰੀ ਜਾਨ ਨਿਕਲਦੀ ਰਹਿੰਦੀ ਆ। ਇਹਨਾਂ ਨੂੰ ਆਪਣੀ ਪਈ ਰਹਿੰਦੀ, ਪਤਾ ਨਹੀਂ ਕਿਹੜੇ ਭੂਤ ਨੇ ਇਹਨਾਂ ਨੂੰ ਚੰਬੜੇ ਰਹਿੰਦੇ ਆ। ਹਾਏ ਇੰਨਾ ਮੇਰਾ ਮੰਮੀ ਕਰਦੀ, ਜੇ ਮੰਮੀ ਨਾ ਮੇਰਾ ਇੰਨਾ ਕਰਦੀ ਹੋਵੇ ਨਾ ਤੇ ਇਹ ਤੇ ਮੈਨੂੰ ਨਾ ਉਖੜੇ ਕੁਹਾੜੇ ਵਾਂਗੂ ਹੀ ਪੈਂਦੇ ਆ ਗਾੜੀਆਂ। ਇਹ ਨਹੀਂ ਕਦੀ ਚੱਜ ਨਾਲ ਬੋਲੇ ਹੈਗੇ। ਪਤਾ ਨਹੀਂ ਮੈਨੂੰ ਰੈਸਟ ਕਰਦੀ ਨੂੰ ਵੇਖ ਕੇ ਕਿਹੜੇ ਇਹਨਾਂ ਨੂੰ ਭੂੰਡ ਲੜ ਜਾਂਦੇ ਆ। ਚੱਲ ਕਰਨ ਦੇ ਜੋ ਕਰਦੇ ਆ, ਛੱਡ ਮਨਾ, ਸੱਸ ਤੇ ਤੇਰੀ ਚੰਗੀ ਆ ਨਾ।
ਪੁੱਤ ਹਾਂ ਵੇਖ, ਇੱਕ ਬਣ ਗਈ, ਤੁਸੀਂ ਖਾ ਲਓ। ਆਹ ਦੂਜੀ ਵੀ ਬਣ ਗਈ ਬਸ ਸਕੂਲ ਵਾਸਤੇ ਵੀ।
ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਚੱਲ ਨਾ ਜਾਇਓ, ਰੋਟੀ ਖਾ ਲਾ। ਨਾ ਜਾਈ, ਨਾ ਜਾਈ।
ਕਿੱਥੇ ਨਹੀਂ ਜਾਣਾ?
ਕੁਛ ਨਹੀਂ ਦੀਦੀ, ਸਕੂਲ ਤੋਂ ਡਿਆ ਜੇ ਕਰਨ ਵੀ ਮੈਂ ਨਹੀਂ ਜਾਣਾ।
ਕਿਉਂ, ਕਿਹੜੀ ਗੱਲੋਂ ਨਹੀਂ ਜਾਣਾ? ਤੁਹਾਨੂੰ ਪਤਾ, ਮੇਰੀ ਗੱਲ ਸੁਣੋ, ਵੀਰ ਜੀ ਵੇਖੋ ਕਿੱਡੇ ਵੱਡੇ ਸਕੂਲ ਗਏ ਆ, ਸਕੂਲ ਤੋਂ ਜਿੱਦ ਨਹੀਂ ਕਰੀਦੀ ਹੁੰਦੀ। ਸੁੱਖ ਭਾਂਡੇ ਵੀ ਨਹੀਂ ਬਾਬੂ ਮਾਂਜੇ, ਕੀ ਕਰਨ ਦੀ ਸਵੇਰ ਦੀ?
ਆ ਬਸ ਮੈਂ ਮਾਂਜਣ ਲੱਗੀ ਸੀ ਦੀਦੀ, ਆ ਕੰਮ ਹੀ ਬੜਾ ਵਾ ਤੇ ਸਵੇਰੇ ਸਵੇਰੇ ਮੁੱਕਦਾ ਹੀ ਨਹੀਂ, ਨਿਆਣੇ ਦੇ ਕਰਕੇ ਉਹਨੂੰ ਤਿਆਰ ਕੀਤਾ ਹੀ ਉਹ।
ਆਹੋ ਮੈਂ ਆਖਣ ਡਈ, ਮੈਂ ਕਿਹਾ ਚਾਹ ਹੀ ਕੱਪ ਹੋਰ ਬਣਾਉਣੀ ਆ, ਪੀਂਦੇ। ਮੇਰਾ ਤੇ ਚਾਹ ਨਾਲ ਦਿਲ ਕਰਨ ਡਿਆ, ਗਲਾ ਜਿਹਾ ਖਰਾਬ ਹੋਇਆ ਵਾ।
ਕੋਈ ਨਹੀਂ, ਮੈਂ ਬਣਾ ਦਿੰਨੀ ਦੀਦੀ, ਬਸ ਆ ਕੇ ਮੈਂ ਪਰੌਂਠੀ ਲਾ ਦਾਂ।
ਚੱਲ ਮੈਂ ਮੁੰਡੇ ਨੂੰ ਫਿਰ ਵੇਖਾਂ, ਉਹ ਤੇ ਜਿੱਦ ਕਰੀ ਜਾਣ ਡਿਆ ਜੇ, ਮੈਨੂੰ ਲੱਗਦਾ ਭਾਵੇਂ ਸਕੂਲ ਜਾਵੇ ਵੀ ਨਾ।
ਵੇਖ ਲਓ ਤੁਸੀਂ, ਉਹ ਤੇ ਮੰਨਣ ਨਹੀਂ ਡਿਆ, ਤੁਹਾਡੇ ਕੋਲੋਂ ਚਲੋ ਮੰਨ ਵੀ ਜਾਂਦਾ ਵਾ।
ਕੋਈ ਨਹੀਂ, ਮੇਰੇ ਲਾਡ ਪਿਆਰ ਨਾਲ ਉਹਨੇ ਚੱਲ ਜਾਣਾ ਹੈ। ਨੀ ਮੇਰੀ ਗੱਲ ਸੁਣ, ਮੰਮੀ ਕਿੱਥੇ ਗਏ ਆ?
ਮੰਮੀ ਨੇ ਕਿ ਉਹਨਾਂ ਦੇ ਘਰ ਗਏ ਸੀ ਲਾਗੇ, ਇੰਨਾ ਕਿ ਰੁਕੀ ਜੇ।
ਮੈਂ ਤਾਂ ਕਦੇ ਦੀ ਵੇਖਣ ਨਹੀਂ, ਮੈਂ ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਚੱਲ ਜਾਂਦੇ ਆ।
ਉਹ ਮੈਂ ਭੇਜਿਆ ਸੀ ਉਹਨਾਂ ਨੂੰ ਲੈਣਾ, ਅੱਜ ਕੱਲ ਜਿਹੜੀ ਵੀਡੀਓ ਨਹੀਂ ਚੱਲਣ ਡਈ, ਖਲ ਜੀ ਭੇ ਕੇ ਜਿਹੜੀ ਸਬਜ਼ੀਆਂ ਨੂੰ ਪਾਈ ਦੀ ਪਾਣੀ, ਉਹ ਇਹਨਾਂ ਨੇ ਸਰੋਂ ਕਢਾਈ ਸੀ ਵਾ- ਦੀਦੀ, ਤੇ ਉਹ ਲੈਣ ਗਏ ਮੰਮੀ ਖਲ ਉਧਰੋਂ।
ਆਹੋ। ਹਾਂ ਹਾਏ, ਮੈਨੂੰ ਵੀ ਤਾਂ ਕੋਈ ਗੱਲ ਦੱਸ ਦਿਆ ਕਰੋ, ਦੱਸ।
ਤੁਸੀਂ ਹਜੇ ਲੰਮੇ ਪਏ ਸੀ ਤੇ ਮੰਮੀ ਪਹਿਲਾਂ ਚੱਲ ਗਏ ਹੁੰਦੇ ਹੀ ਹੋਣੇ, ਕੋਈ ਗੱਲ ਨਹੀਂ। ਤੁਸੀਂ ਤੇ ਨਹੀਂ ਖਾਣੀ ਪਰੌਂਠੀ?
ਮੇਰਾ ਨਹੀਂ, ਮੈਂ ਪਰੌਂਠੀ ਨਹੀਂ ਖਾਣੀ, ਮੇਰਾ ਗਲ ਅੱਗੇ ਖਰਾਬ ਹੋਇਆ, ਮੈਂ ਤਾਂ ਲੰਮੇ ਪਈ ਤਾਂ ਹੀ ਕਰਕੇ ਦਵਾਈ ਲੈ ਕੇ ਸਵੇਰੋ ਸਵੇਰੀ, ਮੇਰੀ ਤੇ ਆਵਾਜ਼ ਹੀ ਨਹੀਂ ਨਿਕਲਦੀ, ਇੰਨਾ ਗਲ ਖਰਾਬ ਹੋਇਆ ਸੀ।
ਦੀਦੀ ਤਾਂ ਤੁਸੀਂ ਢਿੱਲੇ ਝੱਟ ਪਏ ਰਹਿੰਦੇ ਜੇ ਜਦੋਂ ਦਾ ਤੇ ਮੈਂ ਇਦਾਂ ਵਿਆਹੀ ਆਈ ਤੁਹਾਨੂੰ ਮੈਂ ਵੇਖਿਆ, ਤੁਹਾਡਾ ਬਸ ਇਹੀ ਹਾਲ ਹੁੰਦਾ ਵਾ।
ਸੁੱਖ ਮੇਰਾ ਤੇਰੇ ਤੋਂ ਪਹਿਲਾਂ ਵੀ ਇਹੀ ਹਾਲ ਰਿਹਾ ਵਾ। ਮੈਂ ਤੇ ਵਿਆਹੀ ਆਈ ਬਸ ਦੋ ਕੁ ਸਾਲ ਠੀਕ ਰਹੀ ਆ, ਤੇ ਮੇਰਾ ਤੇ ਇਹੋ ਹੀ ਹਾਲ, ਚਾਰ ਦਿਨ ਮੈਂ ਮੰਜੇ ਤੇ ਤੇ ਦੋ ਦਿਨ ਮੈਂ ਚੌਂਕੇ 'ਚ।
ਹੂੰ। ਤੇ ਪਹਿਲਾਂ ਪੇਕੇ ਪਿੰਡ ਵੀ ਇਦਾਂ ਹੀ ਕਿ ਇੱਥੇ ਆਣ ਕੇ ਹੋਇਆ ਜੇ?
ਨਾ ਨਾ, ਮੈਂ ਤੈਨੂੰ ਆਖਣ ਡਈ, ਇੱਥੇ ਆਣ ਕੇ ਮੈਂ ਦੋ ਤਿੰਨ ਸਾਲ ਚੰਗੀ ਭਲੀ ਰਹੀ ਆ। ਪਤਾ ਨਹੀਂ ਕੀ ਆ ਨਿਆਣਿਆਂ ਤੋਂ ਬਾਅਦ ਚ ਪਤਾ ਨਹੀਂ ਕੀ ਹੋ ਗਿਆ, ਕਿਹੜੀ ਕਮੀ ਸਰੀਰ 'ਚ ਪੈ ਗਈ ਆ। ਮੇਰੀ ਤੇ ਇੰਨੀ ਜਾਨ ਆਪ ਔਖੀ ਆ ਨਾ ਬਹੁਤ ਜ਼ਿਆਦਾ, ਹੁਣ ਜ਼ਿਆਦਾ ਨਹੀਂ ਤੇ ਇਨਫੈਕਸ਼ਨ ਹੀ ਬਣੀ ਰਹਿੰਦੀ, ਜਦੋਂ ਟੈਸਟ ਕਰਾ ਲਓ ਇਨਫੈਕਸ਼ਨ ਆਈ ਰਹਿੰਦੀ ਆ।
ਪਤਾ ਫਿਰ ਇਦਾਂ ਹੁਣ ਆ ਤੁਹਾਡੇ ਸਾਹਮਣੇ ਮੈਂ ਵੀ ਕਦੋਂ ਦੀ ਲੱਗੀ ਕੰਮ ਕਰਨ ਤੇ ਕਿੰਨਾ ਟਾਈਮ ਕੱਲੀ ਨੂੰ ਆ ਜਾਂਦਾ।
ਮੈਨੂੰ ਤੇ ਆਪ ਕੱਲੀ ਨੂੰ, ਮੈਨੂੰ ਤੇ ਆਪ ਉੱਥੇ ਲੰਮੇ ਪਈ ਨੂੰ ਵੀ ਚੇਤਾ ਆਉਂਦਾ ਵਾ ਵੀ ਵਿਚਾਰੀ ਕੱਲੀ ਲੱਗੀ ਰਹਿੰਦੀ ਦੱਸ, ਤੇ ਮੇਰਾ ਤੇ ਆਪਣਾ ਦੱਸ ਆਹ ਬੁਰਾ ਹਾਲ ਹੁੰਦਾ ਵਾ। ਨਾਲੇ ਮੈਂ ਕਿਹੜਾ ਸੌਖੀ ਆ, ਦਵਾਈਆਂ ਖਾਣੀਆਂ ਸੌਖੀਆਂ ਹੀ ਕਿਤੇ, ਇੰਨਾ ਅੰਤਰਾ ਕਲੇਜਾ ਸੜਦਾ ਦਵਾਈਆਂ ਖਾ ਖਾ ਕੇ, ਬੁਰਾ ਹੀ ਹਾਲ ਮੇਰਾ ਵੀ ਹੋਇਆ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ।
ਤੇ ਚੱਲ ਮੈਨੂੰ ਤੇ ਇਹੋ ਹੀ ਬੜਾ ਵਾ ਵੀ ਚੱਲ ਮੇਰੀ ਦਰਾਣੀ ਆ ਤੇ ਮੇਰੀ ਭੈਣਾਂ ਵਰਗੀ ਆ, ਫੇਰ ਵੀ ਤੇਰਾ ਮੈਨੂੰ ਇੰਨਾ ਸਾਥ ਆ, ਨਹੀਂ ਤੇ ਭੈਣਾ ਹੋਰ ਕੋਈ ਹੋਵੇ ਤੇ ਆਖੇ ਵੀ ਤੂੰ ਤੇ ਮੰਜੇ ਤੇ ਪਈ ਰਹਿਣੀ ਤੇ ਮੈਂ ਕਿੰਨੇ ਕੁ ਕੰਮ ਕਰਾਂ।
ਚਲੋ ਕੋਈ ਨਹੀਂ ਦੀਦੀ। ਚਲੋ ਕੋਈ ਗੱਲ ਨਹੀਂ, ਹੁਣ ਜਿਹੜਾ ਕੰਮ ਕਰਨਾ ਕਰਨਾ ਹੀ ਆ ਫਿਰ।
ਉਹ ਤੇ ਹੈ ਹੀ ਆ, ਪਹਿਲਾਂ ਮੰਮੀ ਵਿਚਾਰੀ ਕਰਦੀ ਰਹੀ ਆ ਤੇ ਹੁਣ ਤੂੰ ਨਾਲ ਲੱਗ ਪਈ ਆ।
ਚਲੋ ਕੋਈ ਨਹੀਂ, ਤੁਸੀਂ ਪੈ ਜਾਓ ਲੰਮੇ, ਮੈਂ ਫਤਿਹ ਦੀ ਬਸ ਪਰੌਂਠੀ ਬੰਨਦਾ ਤੇ ਫਿਰ ਤੁਹਾਨੂੰ ਚਾਹ ਬਣਾ ਦਿੰਨੀ।
ਨਾਲੇ ਮੈਂ ਉਹਨੂੰ ਮਨਾਵਾਂ ਲਾਰੇ ਲੱਪੇ ਲਾ ਕੇ ਉੱਥੇ।
ਚਲੋ ਵੇਖ ਲਓ ਕਰ ਲਓ।
ਆਜੋ ਆਜੋ, ਬੁੱਕਾਂ ਪਾਈਏ, ਬੁੱਕਾਂ ਪਾ ਕੇ ਆਜੋ, ਛੁੱਲੇ ਚੱਲੀਏ। ਆਜੋ, ਬੁੱਕਾਂ ਕਿੱਥੇ ਰੱਖੀਆਂ ਜੇ? ਬੈਗ ਤੇ ਮੰਮਾ ਨੇ ਧੋਤਾ ਸੀ, ਇਹਦੇ ਚ ਪਾ ਦਾਂ ਸਾਰੀਆਂ ਹੀ।
ਹਾਂਜੀ।
ਆ ਲੋ, ਹੁਣ ਧਿਆਨ ਨਾਲ ਪੜਿਓ ਜੇ, ਲਿਖਿਓ ਪੁੱਤ, ਉੱਥੇ ਤੁਹਾਨੂੰ ਪੜੋਗੇ ਤੇ ਪੜ੍ਹਾਈ ਆਊਗੀ। ਸੁੱਖ, ਟਿਫਨ ਮੁੰਡੇ ਦਾ ਕਿੱਥੇ ਲਿਆ? ਛੇਤੀ ਪਰੌਂਠੀ ਫਿਨਿਸ਼ ਕਰੋ ਨਾ, ਤੁਸੀਂ ਰਮਾਲੀ ਲੱਤਾਂ ਨੂੰ ਲਪੇਟੀ ਜਾਂਦੇ ਆ।
ਆ ਲਓ ਦੀਦੀ। ਵੇਲੋ ਤੁਹਾਡੇ ਕੋਲ ਮੰਨ ਗਿਆ ਤੇ ਮੇਰੇ ਕੋਲ ਨਹੀਂ ਜੇ ਮੰਨਦਾ ਏ।
ਆਹੋ, ਮੇਰਾ ਪੁੱਤ ਨਹੀਂ, ਫਿਰ ਮੈਂ ਵੱਡੀ ਮੰਮਾ ਨਹੀਂ ਆਪਣੇ ਪੁੱਤ ਦੀ। ਚਲੋ ਪਰੌਂਠੀ ਫਿਨਿਸ਼ ਕਰੋ ਜਲਦੀ ਜਲਦੀ।
ਚਲੋ ਮੈਂ ਤੁਹਾਡੇ ਲਈ ਚਾਹ ਰੱਖ ਦਿੰਨੀ ਫਿਰ ਦੀਦੀ।
ਹਾਂਜੀ ਮੰਮਾ, ਜਦੋਂ ਸਕੂਲ ਛੱਡਣ ਚੱਲ ਜਾ ਕੇ ਉਦੋਂ ਮੈਨੂੰ ਲੈਣ ਆਉਣਾ।
ਹਾਂਜੀ ਹਾਂਜੀ, ਅੱਜ ਵੱਡੀ ਮੰਮਾ ਲੈਣ ਆਉਣਗੇ, ਜਾਇਓ ਤੁਸੀਂ ਪਾਪਾ ਦੇ ਨਾਲ ਇੱਥੋਂ, ਠੀਕ ਆ? ਤੇ ਲੈਣ ਵੱਡੀ ਮੰਮਾ ਆਉਣਗੇ, ਮੈਂ ਲੈਣ ਆਉਂਗੀ। ਹੁਣ ਨਾ ਮੈਂ ਮੈਡੀਸਿਨ ਲਈ ਆ ਤੇ ਮੈਨੂੰ ਚੱਕਰ ਆਣ ਡਏ ਆ, ਠੀਕ ਆ? ਪਾਪਾ ਛੱਡ ਆਉਂਦੇ ਆ ਤੇ ਵੱਡੇ ਮੰਮਾ ਲੈ ਆਉਣਗੇ। ਓਕੇ?
ਨਹੀਂ ਜਾਣਾ।
ਹਾਂਜੀ, ਗੁੱਡ ਬੱਚਾ ਮੇਰਾ, ਬਹੁਤ ਸੋਹਣਾ। ਲਿਆ ਮੈਂ ਬੈਗ ਲੈ ਕੇ ਆਵਾਂ ਪੁੱਤ ਦਾ।
ਗੱਲ ਕਰ, ਮੈਂ ਫਲ ਲੈਣ ਗਈ ਸੀ ਅਜੇ ਨਾ, ਕੱਲ ਤੇਲ ਕਢਾਇਆ ਵਾ ਤੇ ਦੇਣ ਦੀ ਮਾਰੀ ਨੇ ਮੁੱਕਰ ਗਈ ਆ ਵੀ ਅਸੀਂ ਤੇ ਖਾ ਲਈ ਉੱਥੇ ਦੇ ਆਏ ਆ। ਦੁਨੀਆਦਾਰੀ ਦਾ ਵੇਖ ਬਣਦਾ ਕੀ ਆ ਵੀ ਦੇਣ ਦੇ ਮਾਰੀ ਚੀਜ਼ ਅੱਗੇ ਝੱਟ ਚੀਜ਼ ਫੜਾ ਦਈਦੀ ਸੀ ਵੀ ਲੈ ਆਓ ਸਪਰੇਅ। ਮੈਂ ਕਿਹਾ ਚੱਲ ਇਹਨਾਂ ਨੂੰ ਪਾ ਦਾਂਗੇ ਤੇ ਚੱਜ ਨਾਲ ਕੀੜੀ ਨਾ ਲੱਗੂਗੀ ਤੇ ਫਲ ਲੱਗਣ ਡੈ ਪਊਗਾ। ਪਰ ਨਾ, ਅੱਜ ਕੱਲ ਦੁਨੀਆ ਖੁਸ਼ ਨਹੀਂ ਆ ਦੇ ਕੇ ਚੀਜ਼। ਜੀ ਤੋੜਨ ਵਾਲੀ ਹੋਈ ਆ, ਭਾਵੇਂ ਕੋਈ ਤੋੜ ਕੇ ਲੈ ਜੇ। ਸੁੱਖ ਦੱਸ ਵੀ ਸਬਜ਼ੀ ਤੋੜ ਲਾ ਤੂੰ। ਸੁੱਖ ਨੂੰ ਸੁੱਖ ਨੂੰ ਹੀ ਨਹੀਂ ਪਤਾ ਲੱਗਦਾ।
ਮੰਮੀ ਕਿੱਥੋਂ ਆਏ ਜੇ? ਇਕੱਲੇ ਗੱਲਾਂ ਕਰੀ ਜਾਣ ਡਏ ਜੇ।
ਪੁੱਤ ਕਿੱਥੋਂ ਆਉਣਾ ਵਾ, ਉਧਰੋਂ ਆਈ ਆ ਮੈਂ ਵੀ ਸ- ਇਹਨਾਂ ਲਿਆ ਕੇ ਖਲ ਤੇ ਸਪਰੇਅ ਕਰਦੇ ਆ।
ਤੇ ਮਿਲ ਗਈ?
ਨਾ, ਉਹਨਾਂ ਨੂੰ ਜਵਾਬ ਦੇ ਦਿੱਤਾ। ਹੋਵੇ ਵੀ ਚੀਜ਼ ਤੇ ਅੱਜ ਕੱਲ ਦੁਨੀਆ ਇਦਾਂ ਦੀ ਝੱਟ ਮੁੱਕਰ ਜਾਂਦੀ ਆ।
ਹਾਏ ਮੰਮੀ, ਆਪਣੇ ਵੱਲੋਂ ਝੱਟ ਚੀਜ਼ ਫੜ ਕੇ ਲੈ ਜਾਂਦੇ ਹੀ, ਵੇਖ ਲਾ।
ਝੱਟ ਦੇ ਦਈਦੀ ਆ ਚੀਜ਼ ਵੀ ਚੱਲ ਕੋਈ ਨਹੀਂ ਆਪਣੇ ਹੀ ਆ। ਅੱਜ ਕੱਲ ਕੋਈ ਨਹੀਂ ਆਪਣਾ ਹੈਗਾ ਪੁੱਤ।
ਸਹੀ ਗੱਲ ਆ, ਚੀਜ਼ ਦੇਣ ਲੱਗੀ ਦੁਨੀਆ ਤੇ ਮਾਰੀ ਜਾਂਦੀ ਵੀ ਘਰੋਂ ਨਾ ਦੇਣੀ ਪੈ ਜੇ।
ਘਰੋਂ ਨਾ ਦੇਣੀ ਪਵੇ ਚੀਜ਼। ਤੇ ਨਾ ਨਾਲੇ ਤੁਸੀਂ ਕੀ ਕਰਦੇ ਫਿਰਦੇ ਬਾਹਰ ਬਹੂ?
ਤੇ ਤੁਸੀਂ ਆ ਕੁਛ ਵੀ ਨਹੀਂ ਮੰਮੀ, ਮੈਂ ਤਾਂ ਬਸ ਏਦਾਂ ਹੀ ਉਹ ਫਤਿਹ ਨੂੰ ਆਈ ਜੇ ਤਿਆਰ ਕਰਕੇ।
ਫਤਿਹ ਨੂੰ ਤਿਆਰ ਕਰਕੇ ਆਈ ਆ, ਦਵਾਈ ਖਾਧੀ ਆ ਪੁੱਤ, ਘੜੀ ਲੰਮੇ ਰੈਸਟ ਕਰ ਲਾ।
ਲੰਮੇ ਹੀ ਪਈ ਹਾਂ ਮੰਮੀ, ਕਿੰਨਾ ਕੁ ਲੰਮੇ ਪਈ ਜਾਵਾਂ। ਸੁੱਖ ਨੂੰ ਆ ਕੇ ਮੈਂ ਕਿਹਾ ਮੈਨੂੰ ਚਾਹ ਬਣਾ ਕੇ ਦੇ, ਗਲੇ 'ਚੋਂ ਆਵਾਜ਼ ਨਹੀਂ ਨਿਕਲਦੀ। ਆਂਦੀ ਦੇਨੀ ਆ ਬਣਾ ਕੇ, ਫਤਿਹ ਨੂੰ ਭੇਜਣਾ ਪਰੌਂਠੀ ਬਣਾ ਕੇ। ਉਹਦੀਆਂ ਬੁੱਕਾਂ ਬੱਕਾਂ ਪਾ ਕੇ ਆਈ ਬੈਗ ਦੇ ਵਿੱਚ, ਜੇਦੀ ਬੜੀ ਕਰਦਾ ਸਕੂਲੇ।
ਉਹ ਨਿਆਣਾ ਜੂਆ ਜਿੱਦ ਕਰਦਾ ਵਾ, ਜੇ ਨਿੱਕਾ ਵਾ ਨਾ ਤਦ ਕਰਕੇ ਆ। ਚੱਲ ਗਿੱਜ ਗਿਆ ਤੇ ਆਪੇ ਜਾਣ ਡੈ ਪੈਣਾ ਉਹਨੇ ਸਕੂਲ।
ਹਾਂਜੀ, ਜਾਣ ਡਿਆ ਆਪਣਾ, ਮੈਨੂੰ ਆਖਣ ਡਿਆ ਮੰਮਾ ਅੱਜ ਤੁਸੀਂ ਲੈਣ ਆਓ ਮੈਨੂੰ।
ਚੱਲ ਉਹਨੂੰ ਕਹੀ ਮੈਂ ਠੀਕ ਨਹੀਂ ਆ, ਚੱਲ ਕੋਈ ਨਹੀਂ ਆ, ਚੱਲ ਜੀ ਸ਼ਾਇਦ।
ਨਹੀਂ, ਮੈਂ ਉਹਨੂੰ ਬਹਾਨਾ ਜਿਹਾ ਮਾਰਿਆ, ਮੈਂ ਕਿਹਾ ਚੱਲ ਮੈਂ ਲੈਣ ਤੇ ਆਉਂਗੀ, ਜੇ ਠੀਕ ਨਾ ਆਖਿਆ ਤਾਂ ਉਹਨੇ ਮੰਮੀ ਜਾਣਾ ਨਹੀਂ ਜੇ, ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਹੀਂ ਆ, ਵੇਖ ਲਾਂਗੇ ਜਦੋਂ ਲੈਣ ਜਾਣਾ ਹੋਊਗਾ।
ਤੇ ਆ ਤੋੜਨੀ ਫਿਰ ਸਬਜ਼ੀ?
ਆਹੋ, ਮੈਂ ਤਾਂ ਆਖਿਆ ਵੀ ਤੋੜ ਕੇ ਰੱਖ ਲਓ, ਬਾਹਰ ਹੈਗੀ ਆ, ਕੋਈ ਤੋੜ ਕੇ ਗਾਂਹ ਜਾਊਗਾ।
ਉਸ ਤਰ੍ਹਾਂ ਮੰਮੀ ਏਦਾਂ ਕਿੱਦਾਂ ਕੋਈ ਤੋੜ ਕੇ ਲੈ ਜਾਊਗਾ ਸਬਜ਼ੀ?
ਪੁੱਤ ਤੁਸੀਂ ਤੇ ਗੇਟ ਮਾਰ ਕੇ ਅੰਦਰ ਲੰਮੇ ਪੈ ਜਾਣਾ ਦੁਪਹਿਰੇ, ਤੇ ਦੁਪਹਿਰੇ ਕੋਈ ਤੋੜ ਕੇ ਲੈ ਜਾਊ, ਤੁਸੀਂ ਕਿਹੜਾ ਵੇਖ ਲੈਣਾ ਵਾ।
ਇਹ ਤਾਂ ਗੱਲ ਹੈਗੀ ਆ, ਸਹੀ ਆ ਤੁਹਾਡੀ ਵੀ ਗੱਲ।
ਤੇ ਜੇ ਮੁੱਲ ਲਿਆਏਂਗੀ ਤਾਂ ਉਹਨਾਂ ਨੂੰ ਕਿੰਨੀਆਂ ਸਪਰੇਆਂ ਹੋਈਆਂ ਹੋਣੀਆਂ, ਤੇ ਇਹ ਸਪਰੇਆਂ ਥੋੜਾ ਹੋਈਆਂ ਹੋਣੀਆਂ ਇਹਨਾਂ ਨੂੰ ਪੁੱਤ।
ਹਾਂ ਨਹੀਂ, ਇਹਨਾਂ ਨੂੰ ਤੇ ਨਹੀਂ, ਇਹ ਤੇ ਵਧੀਆ ਵਾ। ਹਾਏ ਮੰਮੀ, ਕਿੰਨੇ ਕੰਡੇ ਹੀ ਹੋ ਇਹਦੇ ਨਾਲ, ਕੰਡੇ ਬਹੁਤ ਜੇ। ਇੱਧਰ ਵੇਖੋ ਕਿੱਡੇ ਮੋਟੇ ਕੰਡੇ ਆ, ਮੇਰੇ ਕੰਡਾ ਹੀ ਚੁੱਭ ਗਿਆ ਇੱਥੇ।
ਆ ਲੈ ਤੂੰ ਫੜ, ਮੈਂ ਤੋੜ ਦਿੰਨੀ ਪੁੱਤ। ਛਿੱਕੂ ਲੈ ਆਉਣੀ ਓ ਘਰੋਂ।
ਮੰਮੀ ਜੀ, ਮੈਂ ਤਾਂ ਤੁਹਾਨੂੰ ਵੇਖਣ ਆਈ ਹਾਂ, ਸਬਜ਼ੀ ਦਾ ਤੇ ਮੈਨੂੰ ਪਤਾ ਹੀ ਨਹੀਂ, ਨਹੀਂ ਤੇ ਲੈ ਤੇ ਆਉਂਦੀ।
ਆਹ ਛਿੱਕੂ ਪੁੱਤ ਲੈ ਆਉਣੀ ਓ, ਹੱਥ 'ਚ ਕਿੱਦਾਂ ਫੜਨੇ। ਚੱਲ ਲੈ ਲੈ।
ਇਹੋ ਹੀ ਧਰ ਲਈਏ ਹਨਾ, ਪਰਲੇ ਵੱਖਰੇ ਧਰ ਲਾਂਗੇ।
ਉਹ ਰਹਿਣ ਦੇ, ਉਸ ਨਾਲੇ ਛੋਟੇ ਆ ਜੇ, ਮੁੜ ਕੇ ਫੇਰ ਕੱਲ ਪਰਸੋਂ ਨੂੰ ਹੋ ਜਾਣੇ ਆ।
ਚਲੋ ਠੀਕ ਆ ਫਿਰ, ਇੰਨਾ ਕੁ ਨਾ ਡੰਗ ਹੋਈ ਜਾਣਾ ਆਪਣਾ।
ਆਹ ਹੋ ਜਾਣਾ ਪੁੱਤ, ਅਸੀਂ ਕਿੰਨੇ ਕੁ ਜੀ ਆ।
ਹਾਂਜੀ, ਆ ਜਾਓ ਤੁਸੀਂ ਵੀ ਫਿਰ, ਐਵੇਂ ਨਾ ਲੋਕਾਂ ਦੀਆਂ ਗੱਲਾਂ ਸੀਰੀਅਸ ਲਈ ਜਾਓ।
ਨਹੀਂ ਲੋਕ ਗੱਲਾਂ ਸੀਰੀਅਸ ਕੀ ਲੈਣਾ, ਮੈਂ ਇਹ ਸੋਚਦੀ ਮੈਂ ਕਿਹਾ ਚੱਲ ਕੋਈ ਨਹੀਂ ਆ ਵੀ ਸੁੱਖ ਨੂੰ ਪਤਾ ਨੀ ਚਾਹ ਵੀ ਤਾਂ ਹੋਈ ਆ ਕਿ ਨਹੀਂ?
ਹਾਂਜੀ ਮੰਮੀ, ਆਖਿਆ ਤੇ ਹੈ ਸੀ ਮੈਂ, ਮੇਰਾ ਗਲਾ ਦਰਦ ਕਰਨ ਡਿਆ, ਮੈਨੂੰ ਚਾਹ ਜਾਂਦੀ ਰੋਟੀ, ਮੈਂ ਰੋਟੀ ਨਹੀਂ ਪੀਣੀ, ਤੁਸੀਂ ਚਾਹ ਹੀ।
ਰੋਟੀ ਨਹੀਂ, ਚਾਹ ਨਾਲ ਪੀਨੇ ਆ। ਸੁੱਖ ਸੁੱਖ ਚਾਹ ਧਰੀ ਹੈ ਕਿ ਨਹੀਂ ਪੁੱਤ?
ਹਾਂਜੀ ਮੰਮੀ ਜੀ, ਕਰਤੀ ਆ, ਕਰ ਲਿਆ ਮੈਂ ਭਾਂਡਾ ਛੰਨਾ ਵੀ ਸਾਫ਼।
ਹਾਂ,
ਸੁੱਖ ਵੇਖ ਕਿੰਨੀ ਸਬਜ਼ੀ ਲੱਥੀ, ਮੰਮੀ ਗੁੱਸੇ ਹੋਣੇ।
ਸਬਜ਼ੀ ਵੇ ਕਿੰਨੀ ਲੱਥੀ। ਮੈਂ ਕਿਹਾ ਬਾਹਰੋਂ ਕਿਸੇ ਨੇ ਤੋੜ ਕੇ ਲੈ ਲੈਣੀ ਦੁਪਹਿਰੇ।
ਮੰਮੀ ਫਿਰ ਮੈਂ ਤਾਂ ਅੰਦਰ ਕੰਮ ਕਰਨ ਦੀ, ਬਾਹਰ ਵੱਲ ਤੇ ਮੈਂ ਜਾ ਕੇ ਵੇਖਦੀ ਨਹੀਂ ਆ। ਚਲੋ ਕੋਈ ਨਹੀਂ, ਇਹਨਾਂ ਨੂੰ ਦੁਪਹਿਰਾਂ ਨੂੰ ਬਣਾ ਲਾਂਗੇ।
ਨਾ ਵਧੀਆ।
ਉਹੀ ਨਾ, ਜੇ ਮੁੱਲ ਲੈਂਦੇ ਤੇ ਕਿੰਨੀ ਮਹਿੰਗੀ ਆਉਣੀ ਸੀ, ਤੇ ਇੱਥੋਂ ਤੁਸੀਂ ਅੰਦਰ ਪਈਆਂ ਰਹਿਣਾ ਸੀ ਤੇ ਦੁਪਹਿਰੇ ਕਿਸੇ ਨੇ ਤੋੜ ਕੇ ਗਾਂਹ ਜਾਣੀ ਸੀ।
ਆ ਮੰਮੀ ਸੁੱਟਣ ਹੀ ਵਾਲਾ ਵਾ।
ਚੱਲ ਜਿਹੜਾ ਸੁੱਟਣ ਵਾਲਾ ਖਰਾਬ ਆ, ਉਹਨੂੰ ਸੁੱਟ ਦਿਓ।
ਹਾਂਜੀ, ਬੰਦ ਮੰਮੀ।
ਕੋਈ ਨਹੀਂ ਮੰਮੀ, ਮੈਂ ਬਣਾ ਲੂੰਗੀ ਦੁਪਹਿਰਾਂ ਨੂੰ।
ਆ ਬਣਾ ਲਈ, ਨਾਲੇ ਘਰ ਦੀ ਸਬਜ਼ੀ ਦਾ ਨਾ ਵੇਖੀ ਕਿੰਨੀ ਸਵਾਦ ਬਣਨੀ, ਜਿਹੜੀ ਮੁੱਲ ਲਈਦੀ ਆ ਉਹ ਵੇਖਿਓ ਉਹਨਾਂ 'ਚ ਕਿੰਨਾ ਫਰਕ ਆ।
ਆਹੋ, ਤੇ ਬਾਹਰੋਂ ਫਿਰ ਟੀਕੇ ਟਾਕੇ ਵਾਲੀਆਂ ਆਉਂਦੀਆਂ ਖਾਦਾਂ ਤੋਂ ਬਿਨਾਂ ਨਾਲੇ।
ਖਾਦ ਤੋਂ ਬਿਨਾਂ ਘਰ ਦੀ ਸਬਜ਼ੀ ਦਾ ਟੇਸਟ ਹੀ ਵੱਖਰਾ ਹੁੰਦਾ ਵਾ।
ਨਾਲੇ ਇਹ ਠੀਕ ਵੀ ਨਹੀਂ ਰਹਿੰਦੀ, ਇਹਨੂੰ ਬਾਹਰ ਦੀ ਸਬਜ਼ੀ ਚੰਗੀ ਵੀ ਨਹੀਂ ਆ।
ਆਹੋ ਉਹ ਤੇ ਹੈ ਮੰਮੀ, ਨਹੀਂ ਤਾਂ ਹੀ ਮੈਂ ਕਿਹੜਾ ਮੈਂ ਤਾਂ ਸਬਜ਼ੀ 'ਚ ਲੂਣ ਮਸਾਲਾ ਵੀ ਨਹੀਂ ਵੱਧ ਪਾਉਂਦੀ ਦੀਦੀ ਦੇ ਕਰਕੇ ਹੀ ਸਗੋਂ।
ਨਾ ਨਾ, ਮੈਨੂੰ ਨਹੀਂ ਪਚਦਾ, ਮੇਰਾ ਬਹੁਤ ਬੁਰਾ ਹਾਲ ਰਹਿੰਦਾ।
ਆ ਪਚਦਾ ਨਹੀਂ ਉਹਨੂੰ, ਤਦ ਕਰਕੇ ਆਖੀਦਾ ਵੀ ਚੱਲ ਦਵਾਈ ਖਾਣ ਨਾਲ ਉਹ ਚੰਗਾ ਵਾ ਦਵਾਈ। ਚਲੋ ਚਾਹ ਦੇ ਇਹਨੂੰ ਘੋਟਾ ਖੰਡੀ, ਮੇਰੇ ਸਿਰ ਪੀੜ
ਚਾਹ ਚਾਹ ਚ ਕਿੰਨਾ ਕੁ
ਆ ਬਸ ਰੱਖੀ ਮੈਂ, ਕੋਈ ਨਹੀਂ ਬਹੁਤ ਹੀ ਮੈਂ ਲੈ ਕੇ ਆਉਂਦੀ ਜੀ ਚਾਹ।
ਹੋਣ ਡਈ ਆ।
ਮੇਰਾ ਨਹੀਂ ਜੀ ਕਰਨ ਡਿਆ ਰੋਟੀ ਨੂੰ, ਮੇਰਾ ਤੇ ਚਾਹ ਨੂੰ ਹੀ ਦਿਲ ਕਰਨ ਡਿਆ ਵਾ।
ਆ ਬਣ ਗਈ, ਬਣ ਗਈ ਚਾਹ।
ਚੱਲ ਬਣਾ ਲਿਆਈ ਤੇ ਮੈਂ ਆਉਂਦੀ।
ਮੰਮੀ ਆਉਣ ਵਾਲੇ ਜੇ, ਮੰਮੀ ਦਾ ਫੋਨ ਆਇਆ ਸੀ ਮੈਨੂੰ।
ਮੰਮੀ ਨੇ ਆਉਣਾ ਵਾ?
ਆਹੋ, ਆਂਦੇ ਸੀ ਠੀਕ ਨਹੀਂ ਤੇ ਮੈਂ ਤੈਨੂੰ ਵੇਖ ਜਾ ਫੇਰ।
ਪੁੱਤ ਇਹ ਆ, ਮੈਨੂੰ ਪਹਿਲਾਂ ਦੱਸ ਦਿਆ ਕਰ ਵੀ ਉਹਨਾਂ ਆਉਣਾ ਵਾ।
ਦੱਸਣ ਦੀ ਮੰਮੀ ਭਲਾ ਕਿਹੜੀ ਗੱਲ ਆ, ਆਉਣਾ ਤੇ ਆਉਣਾ ਹੀ ਆ, ਦੱਸ ਕੇ।
ਆਉਣਾ ਤੇ ਹੈਗਾ ਵਾ ਪੁੱਤ, ਫੇਰ ਵੀ ਕੋਈ ਨਾ ਕੋਈ ਸਮਾਨ ਲਿਆਉਣਾ ਹੁੰਦਾ, ਚਾਹ ਪਾਣੀ ਲਈ ਕੁਛ ਨਾ ਕੁਛ ਲਿਆਉਣਾ ਹੁੰਦਾ ਵਾ ਨਾ।
ਲੈ ਮੰਮੀ, ਚਾਹ ਪਾਣੀ ਨੂੰ ਕੀ ਆ, ਨਮਕੀਨ ਬਿਸਕੁਟ ਤੇ ਹੈਗੇ ਹੀ ਆ ਘਰੇ।
ਆਹ ਕਿੱਦਾਂ ਦੀਆਂ ਗੱਲਾਂ ਕਰਦੀਆਂ, ਇਹ ਦੇਣ ਵਾਲੇ ਹੁੰਦੇ ਆ ਚਾਹ ਦੇ ਨਾਲ?
ਹਾਏ ਤੇ ਫੇਰ ਕੀ ਆ, ਚਾਹ ਹੀ ਆ, ਚਾਹ ਹੀ ਪੀਣੀ ਆ।
ਨਹੀਂ ਪੁੱਤ, ਜਦੋਂ ਮੈਂ ਤੈਨੂੰ ਆਖਣ ਡਈ ਵੀ ਇਦਾਂ ਨਹੀਂ ਕਰੀਦਾ, ਪਹਿਲਾਂ ਦੱਸ ਦਿਆ ਕਰ। ਦੂਜੀ ਗੱਲ ਇਹ ਆ, ਉਹਨਾਂ ਨੂੰ ਕਹੀਂ ਐਰਕੀ ਕੋਈ ਖਰਚਾ ਕਰਕੇ ਨਾ ਆਉਣ।
ਤੇ ਦੱਸ ਮੰਮੀ, ਤੁਸੀਂ ਕਿੱਦਾਂ ਦੀ ਗੱਲ ਕਰਦੇ ਆ? ਮੈਨੂੰ ਇਹ ਦੱਸੋ ਪਹਿਲਾਂ ਵੀ ਮਾਂ ਨੂੰ ਮੈਂ ਮਨੇ ਕਰੂੰਗੀ ਵੀ ਤੁਸੀਂ ਨਾ ਲੈ ਕੇ ਆਓ ਕੁਛ ਵੀ?
ਮਾਂ ਨੂੰ ਮਨਾ ਨਾ ਕਰੇਂਗੀ ਪੁੱਤ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਤੂੰ ਮੈਨੂੰ ਦੱਸਿਆ ਕਰ। ਤੂੰ ਆਪਣੀ ਮੰਮੀ ਨੂੰ ਆਖਿਆ ਕਰ ਮੈਨੂੰ ਨਹੀਂ ਕੋਈ ਚੀਜ਼ ਚਾਹੀਦੀ।
ਮੰਮੀ, ਮੈਂ ਨਹੀਂ ਉਹਨਾਂ ਨੂੰ ਮਨੇ ਕਰ ਸਕਦੀ, ਠੀਕ ਆ? ਕਈ ਤੇ ਉਹ ਗੱਲ ਵੀ ਧੀਆਂ ਤਰਸਦੀਆਂ ਸਾਨੂੰ ਕੋਈ ਦੇ ਕੇ ਜਾਵੇ ਜਾਂ ਕੁਛ ਵੀ, ਤੇ ਜੇ ਮੇਰੇ ਦਿੰਦੇ ਆ ਤੇ ਤੇ ਮੰਮੀ ਮੈਂ ਕਿਹੜੀ ਗੱਲੋਂ ਮਨੇ ਕਰਾਂ? ਉਹ ਖੁਸ਼ੀ ਨਾਲ ਦਿੰਦੇ, ਮੈਂ ਮੰਗਦੀ ਥੋੜਾ ਨਾ।
ਪੁੱਤ ਮੰਗਦੀ ਨਹੀਂ ਆ। ਪੁੱਤ ਤੂੰ ਵੀ ਸਾਡੇ ਛਿੰਦੀ ਜੀ ਨਹੁੰ ਆ, ਪਰ ਏਦਾਂ ਥੋੜਾ ਵਾ ਵੀ ਏਦਾਂ ਕਰੀਏ। ਜਿਹੜੀ ਚੀਜ਼ ਦੀ ਲੋੜ ਹੁੰਦੀ ਤੂੰ ਮੈਨੂੰ ਦੱਸਿਆ ਕਰ। ਇੱਕ ਉਹ ਵੀ ਹੈਗੀ ਆ ਨਾ ਸੁੱਖ, ਵੇਖ ਉਹਦਾ ਕੋਈ ਆਉਂਦਾ ਵੀ ਨਹੀਂ ਆ।
ਮੰਮੀ ਇੱਥੇ ਨਾਲ ਹੀ ਕਿਚਨ 'ਚ ਕੰਮ ਕਰਨ ਡਈ ਆ, ਤੁਸੀਂ ਨਾ ਇਦਾਂ ਦੀ ਗੱਲ ਨਾ ਕਰੋ।
ਉਹ ਨਹੀਂ ਪੁੱਤ, ਨਹੀਂ ਆਉਂਦੀ, ਉਹਦੀ ਮਾਂ ਵਾ ਕਿਤੇ ਸਾਲ ਬਾਅਦ ਆਉਂਦੀ ਆ ਤੇ ਆਉਂਦੀ ਵੀ ਖਾਲੀ ਹੱਥ ਵਾ।
ਮੰਮੀ, ਤੁਸੀਂ ਉਹੋ ਜਿਹੀ ਗੱਲ ਕਰਦੇ ਹੁੰਦੇ ਆ, ਖਾਲੀ ਹੱਥ ਹੁੰਦੀ ਤੇ ਆਪਾਂ ਕੀ ਲੈਣਾ ਉਹ ਗੱਲ ਤੋਂ, ਫੇਰ ਕੀ ਆ?
ਲੈਣਾ ਤੇ ਨਹੀਂ ਪੁੱਤ, ਉਹੀ ਗੱਲ ਹੋ ਗਈ ਨਾ, ਤੂੰ ਕਿਹਾ ਨਾ ਮੈਨੂੰ ਵੀ ਧੀ ਨੂੰ ਦੇਣਾ, ਆਪਾਂ ਕਿਹੜਾ ਉਹਦਾ ਰੱਖਣਾ, ਦੇਣਾ ਤੇ ਉਹਨਾਂ ਪੁੱਤ ਆਪਣੀ ਧੀ ਨੂੰ ਆ। ਤੇ ਇਹ ਗੱਲ ਆ, ਮੈਂ ਤੇਰੀ ਮੰਮੀ ਨੂੰ ਬੜਾ ਮਨਾ ਕਰਦੀ, ਪਰ ਤੇਰੀ ਮੰਮੀ ਜਦੋਂ ਵੀ ਆਉਂਦੀ ਇੰਨਾ ਖਰਚਾ ਕਰਦੀ ਆ ਨਾ, ਕੋਈ ਹਿਸਾਬ ਹੀ ਨਹੀਂ ਆ।
ਆਪਣੀ ਮਰਜ਼ੀ ਨਾਲ ਕਰਦੇ, ਮੈਂ ਨਹੀਂ ਖਰਚਾ ਕਰੋ, ਤੁਸੀਂ ਆਂਦੇ ਜੇ ਖਰਚਾ ਕਰੋ ਤੇ।
ਆ ਲਓ ਮੰਮੀ ਚਾਹ, ਆ ਲਓ ਦੀਦੀ ਚਾਹ। ਮੰਮੀ ਨੇ ਆਉਣਾ ਵਾ?
ਹਾਂਜੀ।
ਲੈ ਫਿਰ ਵਧੀਆ ਸਗੋਂ ਮੰਮੀ ਨਾਲੇ ਮਿਲ ਜਾਣਗੇ।
ਬਹਿ ਜਾ, ਤੂੰ ਵੀ ਚਾਹ ਪੀ ਲੈ ਬਹਿ ਕੇ, ਥੱਕੀ ਪਈ ਸਵੇਰ ਦੀ ਕੰਮ ਕਰਦੇ, ਇੱਥੇ ਹੀ ਬਹਿ ਜਾ।
ਬਹਿ ਜਾ ਸੁੱਖ।
ਉਹ ਹੀ ਮੈਨੂੰ ਆਖਣ ਡਏ ਆ।
ਤੇ ਮੰਮੀ ਨੂੰ ਐਰਕਾ ਰੱਖ ਲਾਂਗੇ ਦੀਦੀ।
ਵੇਖਾਂਗੇ, ਰੱਖ ਲਾਂਗੇ।
ਕਿੱਥੇ ਰਹਿੰਦੀ ਉਹ? ਬਸ ਇੱਕ ਰਾਤ ਰਹਿੰਦੀ ਹੈ ਤੇ ਉਸੇ ਵੇਲੇ ਚਲ ਜਾਂਦੀ। ਉਹਨੂੰ ਇਹ ਹੁੰਦਾ ਮੈਨੂੰ ਘਰ ਕੰਮ ਬੜਾ ਵਾ।
ਉਹ ਪੋਤਰਾ ਵੀ ਤੇ ਨਹੀਂ ਉਹਦਾ ਟਿਕਦਾ, ਕਰੇ ਕੀ।
ਆਹ ਪੋਤਰੇ ਬਿਨਾਂ ਉਹਦਾ ਜੀ ਨਹੀਂ ਲੱਗਦਾ।
ਮੈਨੂੰ ਗੁੱਸੇ ਹੋਈ ਜਾਂਦੇ ਵੇਖ ਲਾ।
ਚਲੋ ਕੋਈ ਗੱਲ ਨਹੀਂ।
ਆਂਦੇ ਮੰਮੀ ਨੂੰ ਆਹ ਕੋ ਲੈ ਕੇ ਨਾ ਆਵੇ। ਦੱਸ ਸੁੱਖ, ਹੁਣ ਮੈਂ ਕੀ ਕਰਾਂ?
ਨਹੀਂ ਸੁੱਖ, ਕਿਹੜੀ ਚੀਜ਼ ਦੀ ਕਮੀ ਆ? ਮੈਂ ਇਹ ਗੱਲ ਆਨੀ ਆ ਵੀ ਨਾ ਕੁਛ ਲਿਆਵੇ। ਜਦੋਂ ਵੀ ਆਉਂਦੀ ਉਹ ਕਿੰਨਾ ਖਰਚਾ ਕਰਕੇ ਆਉਂਦੀ ਆ।
ਆਹੋ, ਓਦਾਂ ਹੈ ਤੇ ਸਹੀ ਦੀਦੀ, ਕਿੱਦਾਂ ਮੰਮੀ ਵੀ ਆਉਂਦੇ ਖਰਚਾ ਕਰਕੇ ਇੰਨਾ ਜਾਂਦੇ ਆ।
ਫੇਰ ਕੀ ਕਰਕੇ ਜਾਂਦੇ ਆ? ਤੇ ਮੈਂ ਸੁੱਖ ਤੁਹਾਡੇ ਸਾਹਮਣੇ ਮੰਗਦੀ ਕਿਸੇ ਕੋਲੋਂ ਆਨੀ ਆ? ਤੇਰੇ ਵਿਆਹ ਤੋਂ ਪਹਿਲਾਂ ਉਹ ਸ਼ੁਰੂ ਤੋਂ ਆਉਂਦੇ ਹੀ ਮੇਰੇ ਕੋਲ ਏਦਾਂ, ਉਹਨਾਂ ਨੇ ਏਦਾਂ ਹੀ ਆਉਣਾ।
ਹਾਂਜੀ, ਨਹੀਂ ਉਹ ਤਾਂ ਮੈਨੂੰ ਮੰਮੀ ਨੇ ਦੱਸਿਆ ਸੀ ਵੀ ਜਿਉਂ ਤੁਹਾਡੇ ਵੱਲੋਂ ਵੀ ਵਿਆਹ ਜਦੋਂ ਦਾ ਹੋਇਆ, ਜਦੋਂ ਇਹਨਾਂ ਦੀ ਮੰਮੀ ਨੇ ਆਉਣਾ ਇਦਾਂ ਹੀ ਆਉਣਾ।
ਹਾਂ, ਉਹ ਏਦਾਂ ਹੀ ਆਉਂਦੇ ਨੇ ਤੇ ਦੱਸੋ ਮੈਂ ਕਿੱਦਾਂ ਮਨੇ ਕਰ ਸਕਦੀ? ਨਾਲੇ ਮੈਂ ਮਨੇ ਕਰ ਵੀ ਦਵਾਂ, ਉਹਨਾਂ ਨੇ ਮਨੇ ਰਹਿਣਾ ਕਦੀ ਵੀ ਨਹੀਂ।
ਆਹੋ।
ਮਨੇ ਤੇ ਪੁੱਤ ਨਹੀਂ ਕਰਿਆ ਰਹਿਣਾ, ਪਰ ਇਹ ਆ ਵੀ ਤੂੰ ਕਿਹਾ ਕਰ ਮੰਮੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਇੰਨੀ ਗੱਲ ਮੇਰਾ ਪੁੱਤ ਕਹਿ ਦਿਆ ਕਰ ਫੋਨ ਤੇ, ਜਦੋਂ ਫੋਨ ਆਉਂਦਾ ਹੁੰਦਾ ਕਹਿੰਦੇ ਹੁੰਦੇ ਵੀ ਆਉਣਾ ਵਾ।
ਮੰਮੀ ਮੈਂ ਆਨੀ ਆ, ਤੁਹਾਡੇ ਦਿਲ 'ਚ ਕੀ ਮੈਂ ਬੋਲਦੀ ਨਹੀਂ ਉਹਨਾਂ ਨੂੰ?
ਇਹੋ ਹੀ ਨਾ ਮੈਨੂੰ ਇਹ ਹੁੰਦਾ ਵੀ ਤੂੰ ਪੁੱਤ ਉਹਨਾਂ ਦਾ ਖਰਚਾ ਨਾ ਕਰਵਾਵੇਂ।
ਮੈਂ ਨਹੀਂ ਖਰਚਾ ਕਰਵਾਉਂਦੀ, ਉਹ ਆਪਣੀ ਮਰਜ਼ੀ ਨਾਲ ਕਰਦੇ ਆ। ਤੁਸੀਂ ਨਾ ਇਹੋ ਜਿਹੀ ਟੈਨਸ਼ਨ ਲਿਆ ਕਰੋ।
ਉਹ ਨਹੀਂ, ਟੈਨਸ਼ਨ ਮੈਂ ਕਿਹੜੀ ਗੱਲੋਂ ਲੈਣੀ ਆ। ਦੂਜੀ ਸੁੱਖ, ਆਉਣਗੇ ਮੰਮੀ ਇੰਨੀ ਤੇ ਚਾਹ ਪਾਣੀ ਸੋਹਣਾ ਪਿਆਵੀਂ ਚੰਗਾ।
ਹਾਂਜੀ ਮੰਮੀ, ਮੈਨੂੰ ਵੀ ਚਾਅ ਹੁੰਦਾ ਵਾ ਦੀਦੀ ਦੀ ਮੰਮੀ ਆਉਂਦੇ, ਮੇਰੀ ਕਿਤੇ ਚੱਲ ਆਇਆ ਨਹੀਂ ਜਾਂਦਾ। ਮੈਂ ਤੇ ਆਪਣੀ ਮੰਮੀ ਇਹਨਾਂ ਦੀ ਮੰਮੀ ਜੀ ਵੇਖ ਲੈਣੀ ਆ।
ਜਿਹੜੀ ਚੀਜ਼ ਜਿਹੜੀ ਚੀਜ਼ ਚਾਹੀਦੀ ਹੈ ਨਾ ਮੈਨੂੰ ਦੱਸੀ, ਮੈਂ ਤੈਨੂੰ ਮੰਗਾ ਕੇ ਦਊਂਗੀ। ਚਾਹ ਪਾਣੀ ਸੋਹਣਾ ਪਿਆਈ, ਇਹ ਨਾ ਭੁਜੀਆ ਬਿਸਕੁਟ ਉਹਦੇ ਗਾੜੀ ਰੱਖ ਦੀ।
ਨਹੀਂ ਨਹੀਂ, ਮੈਂ ਪਕੌੜੇ ਕੱਢ ਲੂੰਗੀ ਮੰਮੀ ਜੀ, ਕੋਈ ਗੱਲ ਨਹੀਂ।
ਨਹੀਂ, ਉਹ ਤੇ ਵਿਚਾਰੀ ਚੌਂਕੇ ਚੋਂ ਨਹੀਂ ਨਿਕਲਦੀ ਜਦੋਂ ਮੰਮੀ ਹੁਣੀ ਆਉਂਦੇ ਆ।
ਮੈਨੂੰ ਤਾਂ ਸਗੋਂ ਚਾਅ ਹੀ ਬੜਾ ਹੁੰਦਾ ਮੰਮੀ ਦੇ ਆਇਆਂ ਦਾ।
ਆ ਪਕੌੜੇ ਵੀ ਕੱਢ ਲਈ ਤੇ ਉੱਥੇ ਬਰਫੀ ਵੀ ਮੰਗਾ ਲਈ।
ਕੋਈ ਗੱਲ ਨਹੀਂ ਮੰਮੀ, ਮੰਗਾ ਲਾਂਗੀ।
ਤੁਸੀਂ ਵੀ ਪੀ ਲਓ ਚਾਹ, ਠੰਡੀ ਹੋਣ ਡਈ। ਸੁੱਖ, ਮੰਮੀ ਤੁਸੀਂ ਵੀ ਪੀਓ।
ਕੋਈ ਨੀ ਪੁੱਤ, ਪੀ ਲੈਨੇ।
ਮੈਂ ਤੇ ਨਿੱਘੀ ਨਿੱਘੀ ਪੀਣ ਡਈ, ਵਾਵਾ ਗਲੇ ਨੂੰ ਰਮਾਨ ਜਿਹਾ ਲੱਗਣ ਡਿਆ ਵਾ।
ਸਾਬੀ ਆ ਗਿਆ ਮੈਂ ਕਰਾਇਆ ਕੰਡਾ ਤੇ ਪਰਚੀਆਂ ਲੈ ਆਇਆ?
ਆਹੋ ਮੰਮੀ, ਹਾਂਜੀ ਹਾਂਜੀ। ਪਰਚੀਆਂ ਲੈਣਤੀਆਂ ਵਾ, ਕੋਈ ਨਹੀਂ ਵੱਡੇ ਵੀਰ ਨੂੰ ਦੇ ਦੇਣਾ।
ਆਹੋ, ਸਾਰੀਆਂ ਪਰਚੀਆਂ ਦੇ ਦੀ, ਹਿਸਾਬ ਕਿਤਾਬ ਸਾਰਾ ਉਹ ਕਰ ਲੂਗਾ, ਤੈਨੂੰ ਨਹੀਂ ਪਤਾ ਲੱਗਦਾ।
ਕੋਈ ਨਹੀਂ, ਮੈਂ ਫੜਾ ਦੇਣੀਆਂ ਵਾ।
ਫੜਾ ਦੀ ਮੇਰਾ ਪੁੱਤ, ਇੱਕ ਇੱਕ ਪਰਚੀ ਫੜਾਈ। ਤੇ ਦੂਜੀ ਗੱਲ ਇਹ ਵੀ ਘਰ ਕਣਕ ਲਿਆਂਦੀ ਨੀ ਤੂੰ?
ਘਰ ਮੰਮੀ ਮੈਂ ਤਾਂ ਨਹੀਂ ਲਿਆਂਦੀ, ਮੈਂ ਕਿਹਾ ਉਥੋਂ ਮੰਡੀਓਂ ਪੱਖਾ ਲੱਗ ਜਾਂਦਾ ਵਾ ਤੇ ਪੱਖਾ ਫਿਰ ਜੂਗਾ ਤੇ ਫੇਰ ਲਿਆਉਂਦੇ ਆ।
ਉਹ ਤੇ ਚੱਲ ਤੇਰੀ ਗੱਲ ਸਹੀ ਆ, ਪਰ ਕਣਕ ਥੋੜੀ ਨਾ ਲਿਆਵੀਂ ਮੰਡੀੋਂ।
ਉਹ ਨਹੀਂ ਮੰਮੀ, ਗੁਜ਼ਾਰੇ ਜੋਗੀ ਕੋਈ ਨਹੀਂ। ਉਹਨੂੰ ਮੈਂ ਕਿਹਾ ਉਹ ਤੂੰ ਪੱਖਾ ਲਾ, ਮੈਂ ਤੈਨੂੰ ਫੋਨ ਕਰ ਦਿੰਦਾ ਵੀ ਕਿੰਨੀ ਚਾਹੀਦੀ ਆ।
ਆਹੋ, ਮੁੜ ਕੇ ਲੋਕਾਂ ਦੇ ਘਰ ਨਾ ਤੁਰੇ ਫਿਰਿਆ, ਖਾਣ ਜੋਗੀ ਵੱਧ ਰੱਖੀ ਕਣਕ।
ਨਹੀਂ ਕੋਈ ਗੱਲ ਨਹੀਂ, ਲੈ ਆਉਣੀ ਆ, ਠਹਿਰ ਕੇ ਆਉਂਦੀ ਫੇਰ ਪਾਲੀ ਨੇ ਭੜੋਲੇ ਜਿਹੇ ਲਿਆ ਕੇ ਧੁੱਪ ਲਵਾ ਲਈ ਨੇ ਮਾੜੀ ਜੀ।
ਆਹੋ, ਭੜੋਲਾ ਵੀ ਧੁੱਪੇ ਧਾਪੇ ਕੱਢ ਲਾ ਨਾ ਹੁਣ, ਅਹ ਮੰਡੀ ਦਾ ਕੰਮ ਮੁੱਕ ਗਿਆ ਵਾ ਸਾਰਾ।
ਆਹੋ, ਥੋੜਾ ਹੀ ਆ ਕੰਮ, ਮੈਂ ਇਹਨੂੰ ਕਹਿਤਾ ਵਾ ਰਕਸ਼ੇ ਵਾਲਾ ਭੇਜ ਦਿੰਨੇ ਆ, ਛੋਟੇ ਹਾਥੀ ਵਾਲਾ, ਤੇ ਉਹਨੇ ਲੱਦ ਲਿਆਉਣੀ ਆਪੇ ਹੀ।
ਆ ਲੱਦ ਲਿਆਊਗਾ ਤੇ ਭੜੋਲਾ ਕੱਢ ਕੇ ਉਹਨਾਂ ਚਿਰ ਬਾਹਰ ਬੂਰ ਰੱਖ, ਧੁੱਪ ਲੱਗ ਜੇ ਤੇ ਫਿਰ ਕਣਕ ਵਿੱਚ ਪਾ ਲਈ।
ਚੱਲ ਮੈਨੂੰ ਬਹਿ ਲੈਣ ਦੋ ਦਸ ਮਿੰਟ, ਕਰਦਾ ਵਾਂ ਵੀ।